नमस्कार मैं हूं आपके साथ अनुष्का और आप देख रहे हैं प्राइम ब्रेकिंग न्यूज़ आज सर जिस लगा तरह लगातार पंजाब सरकार ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤੇ ਗਏ ਨੇ ਕਈ ਇਲਾਕਿਆਂ ਦੇ ਵਿੱਚ ਕਿ ਜਿਹੜੀ ਹੈ ਹੜਵਰਕ ਸਥਿਤੀ ਹੋ ਜਾਂਦੀ ਹੈ ਤੇ ਹੁਣ ਕੱਗਰ ਤੇ ਖੜੇ ਹਾਂ ਜੀ ਕਿਸ ਤਰ੍ਹਾਂ ਦੀ ਸਥਿਤੀ ਇਸ ਸਮੇਂ ਹੈਗੀ ਸਥਿਤੀ ਪੂਰੀ ਨਿਯੰਤਰਣ ਦੇ ਵਿੱਚ ਹੈ ਕੰਟਰੋਲ ਦੇ ਵਿੱਚ ਹੈਗੀ ਹੈ ਹੌਣ ਜਿਹੜਾ ਪ੍ਰੈਜ਼ੈਂਟਲੀ ਪਾਣੀ ਚੱਲ ਰਿਹਾ 14 ਫੁੱਟ ਦਾ ਚੱਲ ਰਿਹਾ ਹੈ ਨੋ ਡਾਊਟ ਡੇਂਜਰ ਲੈਵਲ 16 ਫੁੱਟ ਦਾ ਹੈ ਬਟ ਪਾਣੀ ਪਿੱਛੋਂ ਦੀ ਕੰਟਰੋਲਡ ਹੈ ਪਾਣੀ ਪਿੱਛੇ ਬਿਲਕੁਲ ਘਟ ਗਿਆ ਤੇ ਉਹਦਾ ਆਫਟਰ ਇਫੈਕਟ ਜਿਹੜਾ ਹੈਗਾ ਸਾਨੂੰ ਸ਼ਾਮ ਤੱਕ ਦਿਖਣਾ ਸ਼ੁਰੂ ਹੋ ਜਾਏਗਾ ਇਸ ਚੀਜ਼ ਦਾ ਜੀ ਸਰ ਇਸ ਤਰ੍ਹਾਂ ਕਈ ਜਿਹੜੀ ਹੈ ਲੋਕਾਂ ਦੇ ਵਿੱਚ ਕਈ ਵਾਰ ਘਬਰਾਹਟ ਹੋ ਜਾਂਦੀ ਹੈ ਜਾਂ ਫਿਰ ਪੈਨਿਕ ਹੋ ਜਾਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਦੇਖੋ ਕਿਸੇ ਤਰ੍ਹਾਂ ਦੀ ਘਬਰਾਹਟ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਹੈ ਅਸੀਂ ਜਿਹੜਾ ਅਲਰਟ ਵੀ ਇਸ਼ੂ ਕੀਤਾ ਗਿਆ ਸੀਗਾ ਸਾਡੇ ਵੱਲੋਂ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਸਿਰਫ ਘੱਗਰ ਦੇ ਸੀ ਉਹ ਵੀ ਕੱਲ ਜਿਹੜਾ ਡੇਰਾ ਬਸੀ ਏਰੀਆ ਦੇ ਵਿੱਚ ਅਚਾਨਕ ਹੀ 10 ਫੁੱਟ ਪਾਣੀ ਆ ਗਿਆ ਸੀ ਉਸ ਨੂੰ ਦੇਖਦੇ ਹੋਏ ਤੇ ਹੁਣ ਜਿਹੜਾ ਹੈਗਾ ਡੇਰਾ ਬੱਸੀ ਚੰਡੀਗੜ੍ਹ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਬਿਲਕੁਲ ਹੀ ਘਟ ਗਿਆ ਹੈ ਉੱਥੇ ਕੱਗਰ ਸਿਰਫ 2 ਫੁੱਟ ਚੱਲ ਰਹੀ ਹੈ ਤੇ ਹੁਣ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਹੈ ਪਾਣੀ ਦਾ ਲੈਵਲ ਆਪਣਾ ਇੱਥੇ ਵੀ ਸ਼ਾਮ ਤੱਕ ਘਟ ਜਾਏਗਾ ਸਰ ਜਿਸ ਤਰ੍ਹਾਂ ਕੀ ਮੌਸਮ ਲਗਾਤਾਰ ਲੱਗ ਰਿਹਾ ਵੀ ਅਲਰਟ ਹੈ ਮੀਂਹ ਦਾ ਅਲਰਟ ਹੈ ਜਾਂ ਮੌਸਮ ਕਰਵਟ ਲੰਦਾ ਹੈ ਅਗਰ ਕੋਈ ਅਤਿੰਦੀ ਸਥਿਤੀ ਆਉਂਦੀ ਹੈ ਫਿਰ ਉਹਦੇ ਵਾਸਤੇ ਆਪਣੇ ਕੀ ਪ੍ਰਬੰਧ ਨੇ ਆਪਣੇ ਜੀ ਪੂਰੇ ਪ੍ਰਬੰਧ ਹੈ ਅਸੀਂ ਤੁਸੀਂ ਦੇਖਿਆ ਹੋਣਾ ਸਾਡੇ ਈਸੀ ਬੈਗਸ ਜਿਹੜੇ ਹੈਗੇ ਪਰਵਾ ਕੇ ਰੱਖੇ ਹੋਏ ਐ ਇਦਾਂ ਦੇ ਸਾਡੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਲੱ ਕਲ ਪੁਆਇੰਟਸ ਹੈਗੇ ਜਿੱਥੇ ਸਾਨੂੰ ਲੱਗਦਾ ਵੀ ਇੱਥੋਂ ਬ੍ਰੀਚ ਹੋ ਸਕਦੀ ਹੈ ਉੱਥੇ ਅਸੀਂ ਪਹਿਲਾਂ ਹੀ ਮਿੱਟੀ ਦੇ ਢੇਰ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਤੇ ਠੇਕੇਦਾਰਾਂ ਦੀ ਜੀਸੀਬੀਜ਼ ਦੇ ਉਹ ਸਾਰਿਆਂ ਦਾ ਸਾਰਿਆਂ ਨੂੰ ਆਨਲਰਟ ਰੱਖਿਆ ਹੋਇਆ ਜਿੱਦਾਂ ਵੀ ਐਦਾਂ ਦੀ ਸਥਿਤੀ ਆਉਂਦੀ ਹੈ ਅਸੀਂ ਉਹਨਾਂ ਨੂੰ ਆਨ ਡਿਪਲੋਏ ਕਰ ਦਿੰਦੇ ਹਾਂ ਸਰ ਜਿਸ ਤਰ੍ਹਾਂ ਕਿ ਇਹ ਸਫਾਈ ਕਰ ਰਹੇ ਆਂ ਇਧਰੋਂ ਕੱਢ ਕੇ ਇੱਧਰ ਨੂੰ ਗੇਰ ਰਹੇ ਆਂ ਤੇ ਅੱਗੇ ਜਾ ਕੇ ਵੀ ਕਿੱਥੇ ਫਸੇਗੀ ਅੱਗੇ ਜਾ ਕੇ ਵੀ ਬਿਲਕੁਲ ਫਸ ਸਕਦੀ ਹੈ ਲੇਕਿਨ ਉਸ ਪੁਆਇੰਟ ਤੇ ਵੀ ਅਸੀਂ ਸਿਮਿਲਰ ਇੰਤਜ਼ਾਮ ਕੀਤੇ ਹੋਏ ਆਂ ਉੱਥੇ ਵੀ ਸਾਡੀ ਮਸ਼ੀਨਰੀ ਤੇ ਸਾਡਾ ਸਟਾ ਆਸ-ਪਾਸ ਦੇ ਪਿੰਡਾਂ ਔਰ ਪਟਿਆਲਾ ਨਾਮ ਦਾ ਜਿਹੜਾ ਹੈ ਪਟਿਆਲੇ ਨਾਮ ਦੇ ਮੈਂ ਸਪੈਸੀਫਿਕਲੀ ਪਟਿਆਲਾ ਸ਼ਹਿਰ ਦੇ ਵਸਨੀਕਾਂ ਨੂੰ ਤਾਂ ਇਹ ਕਹਾਂਗਾ ਵੀ ਪਟਿਆਲਾ ਸ਼ਹਿਰ ਦੇ ਵਸਨੀਕਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਉਹਨਾਂ ਦੇ ਕੋਲ ਇਸ ਦਾ ਇਫੈਕਟ ਬਿਲਕੁਲ ਵੀ ਨਹੀਂ ਆਏਗਾ ਜਿਹੜੇ ਪਿੰਡ ਘੱਗਰ ਦੇ ਨਾਲ ਹੈਗੇ ਆ ਮਾੜੂ ਸਰਾਲਾ ਸਰ ਕਪੜਾਪੁਰ ਇੰਨਾ ਪਿੰਡਾਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਸੀਗਾ ਉਹ ਵੀ ਕੱਲ ਦੀ ਸਥਿਤੀ ਨੂੰ ਦੇਖਦੇ ਹੁਣ ਪਾਣੀ ਬਿਲਕੁਲ ਨਿਯੰਤਰਣ ਹੈ ਪਾਣੀ ਬਿਲਕੁਲ ਘਟ ਚੁੱਕਿਆ ਹੈ ਤੇ ਉਥੇ ਵੀ ਘਬਰਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈਗੀ ਜੀ ਪਟਿਆਲਾ ਪੂਰੀ ਤਰ੍ਹਾਂ ਸੁਰੱਖਿਅਤ ਹੈ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਸਰਕਲ ਕੰਟਰੋਲ ਰੂਮ ਵੀ ਬਣਾਏ ਗਏ ਨੇ ਪਟਿਆਲਾ ਜ਼ਿਲ੍ਹਾ ਸਾਡਾ ਕੰਟਰੋਲ ਰੂਮ ਇੱਕ ਬਣਿਆ ਹੋਇਆ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਬਣਿਆ ਹੋਇਆ ਹੈ ਜੋ ਹਰ ਘੰਟੇ ਇਵਨ ਕਿ ਰਾਤ ਨੂੰ ਵੀ ਰੀਡਿੰਗ ਸਾਨੂੰ ਦਿੰਦਾ ਰਹਿੰਦਾ ਸਾਡਾ ਸਟਾਫ ਡਿਪਿਊਟਡ ਹੈ ਇੱਥੇ ਉਹ ਸਾਨੂੰ ਰੀਡਿੰਗਸ 24x7 ਦਿੰਦਾ ਰਹਿੰਦਾ ਹੈ ਜਿਸ ਦੇ ਨਾਲ ਅਸੀਂ ਚੌਕਸਤ ਰਹਿਨੇ ਆ ਕਿ ਸਾਨੂੰ ਅਗਲੀ ਸਿਚੁਏਸ਼ਨ ਦੇ ਵਿੱਚ ਕੀ ਕਰਨਾ ਹੈ